ਤੁਹਾਡਾ ਸਾਰਿਆਂ ਦਾ। ਲਓ ਜੀ, ਹੋ ਗਏ ਆ ਲਾਈਵ। Inder Samrai kabootar club. ਆ ਜਾਓ ਵੀ ਲਾਈਵ 'ਚ ਸਾਰੇ ਜਣੇ।
ਇਹ ਸ਼ੌਕੀਆਂ ਮੁੱਲਾ ਜੀ ਨੂੰ ਸਮਝਦੇ ਮਜ਼ਾਕ ਨੀ, ਉਦੋਂ ਦਾ ਹੀ ਪਿਆ ਜਦੋਂ ਮੈਂ ਸੀ
ਸੁਪਰ ਚੈਟ ਕਰਤੀ ਜੀ।
ਇਹ ਸ਼ੌਕੀਆਂ ਮੁੱਲਾ ਜੀ ਨੂੰ ਸਮਝਦੇ ਮਜ਼ਾਕ ਨੀ, ਉਦੋਂ ਦਾ ਹੀ ਪਿਆ ਜਦੋਂ ਮੈਂ ਸੀ ਜਵਾਕ ਨੀ। ਕਿ ਤੇਰੀ ਕਾਲਜ ਨੂੰ ਜਾਂਦੀ ਆ ਲਿਸ਼ਕ ਲਿਸ਼ਕ ਨੀ, ਸਾਡਾ ਬਾਜ਼ੀਆਂ ਤੇ ਬੁੱਕਦਾ ਕਬੂਤਰ ਕੁੜੇ। ਆ ਆਪ ਭਾਵੇਂ ਮਿੱਤਰਾਂ ਦਾ ਰੰਗ ਸਾਂਵਲਾ
ਪਰ ਚਿੱਟੇ ਚਿੱਟੇ ਰੱਖੇ ਆ ਕਬੂਤਰ ਕੜੇ, ਆ ਪਰ ਮਿੱਤਰਾਂ ਦਾ ਰੰਗ ਸਾਂਵਲਾ ਨੀ, ਪਰ ਚਿੱਟੇ ਚਿੱਟੇ ਰੱਖੇ ਆ ਕਬੂਤਰ ਕੜੇ। ਹਾਂਜੀ, ਆ ਜਾਓ ਜੀ ਲਾਈਵ 'ਚ।
ਮੈਥਾ ਮੈਥਾ ਸ਼ੋਰ ਤੇਰਾ ਝਾਂਜਰਾਂ ਦਾ ਚੱਲਦਾ, ਅੱਧਾ ਪਿੰਡ ਪਾਉਂਦਾ ਰੌਲਾ ਛਤਰੀ ਤੇ ਚੱਲਦਾ। ਮੈਥਾ ਮੈਥਾ ਸ਼ੋਰ ਤੇਰਾ
ਝਾਂਜਰਾਂ ਦਾ ਚੱਲਦਾ, ਅੱਧਾ ਪਿੰਡ ਠਾਉਂਦਾ, ਕਹਿੰਦਾ ਛਤਰੀ ਦਾ ਟੱਲਦਾ।
ਤੇਰੀ ਬੇਬੇ ਤੈਨੂੰ ਸਿੱਧਰੀ ਆਵਾਜ਼ ਮਾਰਦੀ, ਮੈਂ ਕਹਿੰਦਾ ਆ ਜਾ ਪੁੱਤ ਆ ਜਾ ਖੱਬੇ ਉਤਰੇ ਕੁੜੇ।
ਹਾਂਜੀ, ਹੋਰ ਦੱਸੋ ਜੀ, ਜਾਨਵਰ ਪੰਛੀ ਠੀਕ ਆ ਸਾਰਿਆਂ ਦੇ?
ਸਾਂਵਲਾ ਨੀ ਪਰ ਚਿੱਟੇ ਚਿੱਟੇ ਰੱਖੇ ਆ ਕਬੂਤਰ ਕੁੜੇ। ਆਪ ਭਾਵੇਂ ਮਿੱਤਰਾਂ ਦਾ ਰੰਗ ਸਾਂਵਲਾ ਨੀ, ਪਰ ਚਿੱਟੇ ਚਿੱਟੇ ਰੱਖੇ ਆ ਕਬੂਤਰ ਕੁੜੇ।
ਪ੍ਰਭਾਤ ਫੇਰੀ ਤੋਂ ਆਏ ਆ, ਆਉਂਦੇ ਲੱਗ ਗਏ ਇੱਧਰ ਕਬੂਤਰਾਂ ਵਾਲੇ ਪਏ ਆ ਲੰਮੇ। ਹੁਣ ਥੋੜ੍ਹਾ ਜਿਹਾ ਲੰਮੇ ਪਵਾਂਗੇ, ਫੇਰ ਘਰ ਦਾ ਕੰਮ ਕਾਰ ਕਰਾਂਗੇ। ਠੀਕ ਹੈ ਜੀ।
ਛੇ ਤੇ ਉਡਾਏ ਤਾਂ ਹੀ ਕਰਦੇ ਆ
ਆ ਚਾਹ ਪਈ ਆ ਜੀ, ਚਾਹ ਛਕਣੀ ਜਿਹਨੇ ਆ ਜਾਓ ਘਰੇ।
ਤਵੀਆਂ ਤੇ ਚੁੱਗਦੇ ਆ ਛੋਲੇ ਤੇ ਬਦਾਮ ਨੀ,
ਗਰਮ ਆ ਹਲੇ ਜ਼ਿਆਦੀ।
ਕਰਦੇ ਆ ਸ਼ਾਮ ਨੀ। ਉਹਦੀ ਦੋ ਦਰਬਾਰੇ ਨੂੰ ਸਰਦਾਰ ਮਾਰਿਆ ਨੀ, ਕੰਮ ਆ ਗਿਆ ਤਾਂ ਹੀ ਤਾਂ ਕਰਾਂ ਸੂਤਰ ਕੁੜੇ।
ਕੱਲ੍ਹ ਸਪੋਰਟ ਕੀਤੀ ਆਪਣੇ ਚੈਨਲ ਨੂੰ ਸਰਦਾਰ ਜੀ ਚੈਨਲ ਵਾਲਿਆਂ ਨੇ, ਜਿਹੜੇ ਜਲੰਧਰ 'ਚ ਲੱਖ ਫੈਮਿਲੀ ਯੂਟਿਊਬ 'ਤੇ ਲੈ ਕੇ ਆਪਣੇ ਜਲੰਧਰ ਦਾ ਮਾਣ ਵਧਾਇਆ ਜਿਨ੍ਹਾਂ ਨੇ। ਹਾਂਜੀ, ਉਹਨਾਂ ਨੇ ਆਪਣਾ ਨਾਂ ਲਿਆ, Inder Samrai kabootar club ਵਾਲੇ, ਆਪਣੇ ਗੁਆਂਢੀ ਪਿੰਡ ਆ ਜੀ।
ਇਹਨਾਂ ਬਿਨਾਂ ਸੁੰਨਾ ਲੱਗਦਾ ਜਹਾਨ ਨੀ, ਮਾਣੂਕਾਂ ਦੇ ਚੰਨੀ ਦੀ ਕਬੂਤਰਾਂ ਚ ਜਾਨ ਨੀ, ਸੱਚੀ ਇਹਨਾਂ ਬਿਨਾਂ ਸੁੰਨਾ ਲੱਗਦਾ ਜਹਾਨ ਨੀ। ਸੁੱਤੇ ਪਏ ਵੀ ਆ ਰਹਿੰਦਾ ਸਾਨੂੰ ਡਰ ਸ਼ਾਮ ਦਾ ਨੀ, ਤਾਂ ਹੀ ਟਾਕੀਆਂ ਤੇ ਲਾਏ ਸਾਡੇ ਬੂਟਰ ਕੁੜੇ।
ਆ ਭਾਵੇਂ ਮਿੱਤਰਾਂ ਦਾ ਰੰਗ ਸੋਹਣਾ। ਹਾਂਜੀ,
Yokohama, celebrating motoring lifestyle.
ਪੱਗ ਬੰਨਣ ਜਾਣੀ ਬਈ ਹੁਣ।
When you feel like going for a long drive and don't care where you are headed, we drive your passion.
ਇੱਕ ਬੰਦੇ ਦਾ ਫੋਨ ਆ ਗਿਆ। ਹੁਣ ਆ ਕੇ live ਕਰਾਂਗੇ ਜਾਂ ਕਿੱਦਾਂ ਕਰੀਏ?
We are Yokohama.
ਚਲੋ ਪੰਜ ਕੁ ਮਿੰਟ ਕਰ ਦਿੰਦੇ ਹਾਂ ਲਾਈਵ ਹੋਰ।
ਜੋ
ਠੀਕ ਹੈ ਜੀ। ਗਾਣਾ ਸੁਣਾਈਏ ਤੁਹਾਨੂੰ ਹੋਰ। ਆਹ ਗਾਣਾ ਬਾਹਲਾ ਹੀ ਜਾਂਦੇ ਆ।
ਹੁਣ ਤਿਆਰੀਆਂ ਕਰਦੇ ਆ। ਅੱਛਾ ਜੀ, ਕੱਲਾ ਬਾਜ਼ੀਆਂ ਦਾ ਹੀ ਫਿਕਰ ਹੈ, ਮੈਨੂੰ ਨਾ ਲੈ ਕੇ ਜਾਇਓ ਸ਼ਾਪਿੰਗ ਤੇ, ਮੈਂ ਤਾਂ ਚੱਲੀ ਆਂ ਪੇਕੇ।
ਉਹ ਜੱਟੀਏ ਨਾ ਜਾਈਂ ਛੱਡ ਕੇ, ਹਾਏ ਨੀ ਜੱਟੀਏ ਨਾ ਜਾਈਂ ਛੱਡ ਕੇ, ਆ ਗਏ ਬਾਜ਼ੀਆਂ ਦੇ ਦਿਨ ਹੁਣ ਨੇੜੇ, ਜੱਟੀਏ ਨਾ ਜਾਈਂ ਛੱਡ ਕੇ।
ਜੱਟੀਏ ਨਾ ਜਾਈਂ ਛੱਡ ਕੇ।
ਉੱਤੋਂ ਉੱਤੋਂ ਮੈਂ ਲੜਦੀ, ਹਾਏ ਵੇ ਉੱਤੋਂ ਉੱਤੋਂ ਮੈਂ ਲੜਦੀ, ਪਾਵਾਂ ਕੱਢ ਕੇ ਬਦਾਮ ਮੈਂ ਸਵੇਰੇ, ਉੱਤੋਂ ਉੱਤੋਂ ਮੈਂ ਲੜਦੀ।
ਹਾਂਜੀ, ਕਮੈਂਟ ਆਨ ਆ ਜੀ। ਸੁਪਰ ਚੈਟ ਕਰ ਸਕਦਾ ਕੋਈ ਜਿਹਨੇ ਕਰਨੀ ਹੋਵੇ।
ਸ਼ਹਿਰ ਲੈ ਕੇ ਜਾਊਂ ਤੈਨੂੰ ਬਾਜ਼ੀਆਂ ਤੋਂ ਬਾਅਦ ਨੀ, ਹੈ ਪੱਕਾ ਇਕਰਾਰ ਨਖਰੋ। ਤੇਰੀ ਸੌ ਮੈਨੂੰ ਖੜੇ ਨੇ ਉਡੀਕਦੇ ਨੀ ਬੇਲੀ ਮੇਰੇ ਬਾਹਰ ਨਖਰੋ।
ਇਹ ਮੇਰੇ ਬਾਹਰ ਨਖਰੋ।
ਤੇਰੀ ਸੌ ਮੈਨੂੰ ਖੜੇ ਨੇ ਉਡੀਕਦੇ ਨੀ ਬੇਲੀ ਮੇਰੇ ਬਾਹਰ ਨਖਰੋ। ਮੈਂ ਲੈ ਕੇ ਆਊਂ ਸੂਟ ਚੱਕਵਾਂ, ਹਾਏ ਮੈਂ ਲੈ ਕੇ ਆਊਂ ਸੂਟ ਚੱਕਵਾਂ, ਨਾਲੇ ਲੈ ਕੇ ਆਊਂ ਬਰਫੀ ਚੁਫੇਰੇ, ਜੱਟੀਏ ਨਾ ਜਾਈਂ ਛੱਡ ਕੇ, ਹਾਏ ਨੀ ਜੱਟੀਏ ਨਾ ਜਾਈਂ ਛੱਡ ਕੇ, ਆ ਗਏ ਬਾਜ਼ੀਆਂ ਦੇ ਦਿਨ ਹੁਣ ਨੇੜੇ, ਜੱਟੀਏ ਨਾ ਜਾਈਂ ਛੱਡ ਕੇ।
ਹਾਂਜੀ, ਦੋ ਬੰਦੇ ਹੋਰ ਜੁੜ ਗਏ ਜੀ। ਬਹੁਤ ਬਹੁਤ ਧੰਨਵਾਦ ਆ ਜੀ ਉਹਨਾਂ ਦਾ ਲਾਈਵ 'ਚ। ਲਾਈਕ ਕਰ ਦਿਓ ਜੀ। ਲਾਈਵ ਵਾਲੀ ਵੀਡੀਓ ਲਾਈਕ ਕਰ ਦਿਓ ਜੀ।
ਤੁਰ ਜਾਣਾ ਤੂੰ ਚੰਨ ਵੇ, ਚੱਕ ਪਿੰਜਰੇ ਨੂੰ ਰੋਜ਼ ਸਵੇਰੇ, ਪਿੱਛੋਂ ਤੇਰੀ ਯਾਦ ਆਉਂਦੀ, ਘਰੇ ਵੜਦਾ ਤੂੰ ਸ਼ਾਮ ਨੂੰ ਹਨੇਰੇ, ਪਿੱਛੋਂ ਤੇਰੀ ਯਾਦ ਆਉਂਦੀ, ਘਰੇ ਵੜਦਾ ਤੂੰ ਸ਼ਾਮ
ਹਾਂਜੀ, ਇੱਕ ਬੰਦਾ ਹੋਰ ਜੁੜ ਗਿਆ ਜੀ। ਵੀਰ ਜੀ, ਲਾਈਕ ਕਰ ਦਿਓ।
ਤੁਰ ਜੂਗੀ ਪੇਕੇ ਰੁੱਸ ਕੇ, ਹਾਏ ਮੈਂ ਤੁਰ ਜੂਗੀ ਪੇਕੇ ਰੁੱਸ ਕੇ, ਫਿਰ ਕੱਢੇਗਾ ਤੂੰ ਤਰਲੇ ਬਥੇਰੇ, ਉੱਤੋਂ ਉੱਤੋਂ ਮੈਂ ਲੜਦੀ, ਹਾਏ ਵੇ ਉੱਤੋਂ ਉੱਤੋਂ ਮੈਂ ਲੜਦੀ, ਪਾਵਾਂ ਕੱਢ ਕੇ ਬਦਾਮ ਮੈਂ ਸਵੇਰੇ, ਉੱਤੋਂ ਉੱਤੋਂ ਮੈਂ ਲੜਦੀ।
ਲਾਈਕ ਕਰ ਦਿਓ ਜੀ ਵੀਰ ਭਰਾ ਜੀ। ਕਬੂਤਰਾਂ ਦੀਆਂ ਵੀ ਵੀਡੀਓ ਪਾਵਾਂਗੇ ਜੀ।
ਮਹੀਨਾ ਚੱਲੇ ਜੇਠ ਦਾ ਤੇ ਗਰਮੀ ਦੁਪਹਿਰ ਦੀ, ਸਾਰਾ ਦਿਨ ਧੁੱਪੇ ਖੜਦੇ। ਬਾਜੀ ਵੰਡੀਏ ਨਾ ਕਦੇ ਕਿਸੇ ਨਾਲ ਨੀ, ਰਹੀਏ ਅਸੀਂ ਪੂਰੇ ਅੜ ਕੇ।
ਮੈਂ ਨਾ ਦੇ ਕਿਸੇ ਨਾਲ ਨੀ। ਚਾਹ ਪੀਏ ਨਾਲ ਦੀ ਨਾਲ।
ਬਾਜੀ ਵੰਡੀਏ ਨਾ ਕਦੇ ਕਿਸੇ ਨਾਲ ਨੀ, ਰਹੀਏ ਅਸੀਂ ਪੂਰੇ ਅੜ ਕੇ।
ਆ ਜਾਓ ਜੇ ਹੋਰ ਕਿਸੇ ਨੇ ਪੀਣੀ ਹੈ। ਠੀਕ ਹੈ, ਪੱਗ ਬੰਨਣ ਜਾਣੀ ਆਪਾਂ ਬੰਦਿਆਂ ਦੇ।
ਨੀ ਹੌਸਲੇ ਬੁਲੰਦ ਬੱਲੀਏ, ਹਾਏ ਨੀ ਹੌਸਲੇ ਬੁਲੰਦ ਬੱਲੀਏ, ਕਬੂਤਰ ਪੱਕੇ ਹੋ ਕੱਢਦੇ ਨੇ ਗੇੜੇ।
ਜੇ ਸਮਰਾਵਾਂ ਪਿੰਡ 'ਚ ਕਿਸੇ ਨੇ ਬਣਾਉਣੀ ਹੋਵੇ ਤਾਂ ਦੱਸ ਦਿਆ ਕਰੋ ਮੇਰਾ ਭਰਾ, ਫੋਨ ਲਾ ਲਈਓ।
ਜੱਟੀਏ ਨਾ ਜਾਈਂ ਛੱਡ ਕੇ, ਹਾਏ ਨੀ ਜੱਟੀਏ ਨਾ ਜਾਈਂ ਛੱਡ ਕੇ।
ਨੰਬਰ ਫਿਰ ਨੰਬਰ ਨਹੀਂ ਦੇ ਸਕਦੇ।
ਆ ਗਏ ਬਾਜੀਆਂ ਦੇ ਦਿਨ ਹੁਣ ਨੇੜੇ, ਜੱਟੀਏ ਨਾ ਜਾਈਂ ਛੱਡ ਕੇ।
I D ਆ ਮੇਰੀ ਇੰਸਟਾਗ੍ਰਾਮ ਦੀ, ਆਨਲਾਈਨ ਹੁੰਦਾ ਮੈਂ ਰੋਜ਼ ਜਦੋਂ ਮਰਜੀ।
ਗਰਮੀ ਚ ਧੁੱਪੇ ਖੜ ਕੇ ਝੱਟੜੇ ਵਾਲਿਆ ਤੇਰੀ ਮੱਤ ਮਾਰੀ। ਪਿਆਰ ਤੈਨੂੰ ਮੈਂ ਵੀ ਕਰਦੀ, ਤਾਈਓ ਕਰੇ ਪਿੰਦਰਾ ਸਰਦਾਰੀ।
ਰਾਵਣ ਕੋਠਾ ਟੂ ਕਰ ਲਓ ਫੋਲੋ ਜਾ ਕੇ।
ਪਿਆਰ ਤੈਨੂੰ ਮੈਂ ਵੀ ਕਰਦੀ, ਤਾਈਓ ਕਰੇ ਪਿੰਦਰਾ ਸਰਦਾਰੀ। ਤੂੰ ਆਵੇਂ ਬਾਜੀ ਜਿੱਤ ਕੇ, ਹਾਏ ਵੇ ਤੂੰ ਆਵੇਂ ਬਾਜੀ ਜਿੱਤ ਕੇ, ਜੋੜੇ
ਆਹ ਲੈਣੇ ਆ ਨਾ ਜਿਹੜੀ ਐਂਡ ਕਰਾ ਦਿੰਦੀ ਪੂਰੀ।
ਉੱਤੋਂ।
ਛੱਡ ਕੇ।
ਹੁਣ ਸੁਣੋ।
ਗਰਮੀ ਚ ਧੁੱਪੇ ਖੜ ਕੇ ਝੱਟੜੇ ਵਾਲਿਆ ਤੇਰੀ ਮੱਤ ਮਾਰੀ। ਪਿਆਰ ਤੈਨੂੰ ਮੈਂ ਵੀ ਕਰਦੀ, ਤਾਈਓ ਕਰੇ ਪਿੰਦਰਾ ਸਰਦਾਰੀ। ਪਿਆਰ ਤੈਨੂੰ ਮੈਂ ਵੀ ਕਰਦੀ, ਤਾਈਓ ਕਰੇ ਪਿੰਦਰਾ ਸਰਦਾਰੀ। ਤੂੰ ਆਵੇਂ ਬਾਜੀ ਜਿੱਤ ਕੇ, ਹਾਏ ਵੇ ਤੂੰ ਆਵੇਂ ਬਾਜੀ ਜਿੱਤ ਕੇ, ਜੋੜੇ ਬਾਬੇ ਅੱਗੇ ਹੱਥ ਮੈਂ ਬਥੇਰੇ। ਉੱਤੋਂ ਉੱਤੋਂ ਮੈਂ ਲੜਦੀ, ਹਾਏ ਵੇ ਉੱਤੋਂ ਉੱਤੋਂ ਮੈਂ ਲੜਦੀ, ਪਾਵਾਂ ਕੱਢ ਕੇ ਬਦਾਮ ਮੈਂ ਸਵੇਰੇ।
ਜੱਟੀਏ ਨਾ ਜਾਈਂ ਛੱਡ ਕੇ, ਆ ਗਏ ਬਾਜੀਆਂ ਦੇ ਦਿਨ ਹੁਣ ਨੇੜੇ।
ਚੰਗਾ ਜੀ, ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਾਈਵ ਹੁਣ ਮੁੜ ਕੇ ਕਰਾਂਗੇ।
ਮੈਂ ਲੜਦੀ।
ਹਾਏ ਨੀ ਜੱਟੀਏ ਨਾ ਜਾਈਂ ਛੱਡ ਕੇ।
ਯੋ।